ਪਹਿਲਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਅਸੀਂ ਵਿਦੇਸ਼ਾਂ 'ਚ ਜਾਵਾਂਗੇ ਤੇ ਉੱਥੇ ਜਾ ਕੇ ਅਸੀਂ ਆਪਣਾ ਮਸ- ਬੇਰੁਜ਼ਗਾਰੀ ਦਾ ਹੱਲ ਕਰਾਂਗੇ, ਪਰ ਹੁਣ ਉਧਰੋਂ ਦਰਵਾਜ਼ੇ ਬੰਦ ਹੋ ਰਹੇ ਆ। ਕੈਨੇਡਾ ਡੇਢ ਲੱਖ ਬੰਦੇ ਦਾ ਵਰਕ ਪਰਮਿਟ ਕੈਂਸਲ ਕਰ ਰਿਹਾ। ਹੁਣ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਨੇ, ਉਹਦੇ ਉੱਤੇ ਵੱਡੀ ਪੱਧਰ ਤੇ ਦੂਜੇ ਸੂਬਿਆਂ ਦੇ ਜਿਹੜੇ ਲੋਕ ਆ, ਉਹ ਕਾਬਜ਼ ਹੋ ਜਾਂਦੇ ਆ।
ਆ। ਜੇਕਰ ਆਪਾਂ ਪੇਪਰ ਵਾਲਾ ਫਾਰਮੂਲਾ ਅਪਣਾਵਾਂਗੇ ਪੰਜਾਬੀ ਦੇ ਵਾਲਾ, ਉਹਦੇ ਨਾਲ ਰੋਕ ਪਊਗੀ, ਉਹਦੇ ਨਾਲ ਕੋਈ ਰੋਕਥਾਮ ਨਹੀਂ ਹੋਏਗੀ ਫਿਰ?
ਨਹੀਂ, ਉਹ ਪੰਜਾਬੀ ਦਾ ਜਿਹੜਾ ਪੇਪਰ ਆ, ਉਹ ਮੁੱਢਲੇ ਗਿਆਨ ਦਾ ਪੇਪਰ ਆ, ਪੰਜਾਬੀ ਦਾ ਪੇਪਰ ਹੀ ਨਹੀਂ ਆ। ਤਾਂ ਮੁੱਢਲੇ ਗਿਆਨ 'ਚ ਕੀ ਆ? ਤੁਹਾਨੂੰ ਊੜਾ ਆੜਾ ਜੋੜਵੇਂ ਅੱਖਰ ਤੁਸੀਂ ਲਿਖਣੇ ਆ। ਵੀ ਪੰਜਾਬੀ ਦੇ ਨੰਬਰ ਮੈਰਿਟ ਲਿਸਟ ਦੇ ਵਿੱਚ ਜੁੜਨੇ ਚਾਹੀਦੇ ਆ, ਤਾਂ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਨੌਕਰੀ ਮਿਲਣੀ ਆ।
ਜੀ। ਵਿਦਿਆਰਥੀ ਜਥੇਬੰਦੀ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇੱਕ ਵੱਖਰੀ ਡਿਮਾਂਡ ਆ ਜਿਹੜੀ ਉਹ ਉਭਾਰੀ ਜਾ ਰਹੀ ਆ, ਤੇ ਤੁਹਾਨੂੰ ਜਾਣ ਕੇ ਇਹ ਹੈਰਾਨੀ ਹੋਊਗੀ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਨੇ ਵੀ ਆ ਜਿਹੜਾ ਇਸ ਮੰਗ ਨੂੰ ਉਭਾਰਿਆ, ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਆ ਜਿਹੜਾ ਜਿਵੇਂ ਅਕਸਰ ਲੀਡਰ ਕਰਦੇ ਹੈਗੇ ਆ, ਪਹਿਲਾਂ ਵਾਅਦੇ ਕੀਤੇ ਜਾਂਦੇ ਆ ਤੇ ਬਾਅਦ ਦੇ ਵਿੱਚ ਆ ਜਿਹੜੇ ਉਹ ਵਾਅਦੇ ਵਫਾ ਨਹੀਂ ਹੁੰਦੇ ਹੈਗੇ। ਉਹ ਮੰਗ ਕਿਹੜੀ ਹੈਗੀ ਆ? ਉਹ ਮੰਗ ਹੈਗੀ ਆ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇ ਵਿੱਚ ਰਾਖਵਾਂ ਕਰਨ ਦੀ ਮੰਗ ਹੈਗੀ ਆ। ਪੰਜਾਬ ਸਟੂਡੈਂਟਸ ਯੂਨੀਅਨ ਤੋਂ ਆਗੂ ਪ੍ਰਧਾਨ ਜੀ ਰਣਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਬਾਈ ਜੀ ਪਹਿਲਾਂ ਤਾਂ।
ਧੰਨਵਾਦ ਜੀ, ਸ਼ੁਕਰੀਆ।
ਅੱਛਾ ਬਾਈ ਜੀ, ਤੁਸੀਂ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦੀ ਡਿਮਾਂਡ ਆ ਜਿਹੜੀ ਉਹ ਉਭਾਰ ਰਹੇ ਹੋ ਵੀ ਪੰਜਾਬੀਆਂ ਨੂੰ ਆ ਜਿਹੜਾ ਉਹ ਰਿਜ਼ਰਵੇਸ਼ਨ ਆ ਜਿਹੜੀ ਉਹ ਮਿਲਣੀ ਚਾਹੀਦੀ ਹੈਗੀ। ਪੰਜਾਬ ਦੇ ਵਿੱਚ ਇਹ ਮੰਗ ਨੂੰ ਆ ਜਿਹੜਾ ਤੁਹਾਡਾ ਉਦਾਹਰਨ ਦਾ ਉਭਾਰਨ ਦਾ ਜਿਹੜਾ ਇਸ ਟਾਈਮ ਮਕਸਦ ਕੀ ਹੈਗਾ?
ਦੇਖੋ, ਪੰਜਾਬ ਦੇ ਵਿੱਚ ਇਸ ਟਾਈਮ ਵੱਡੀ ਪੱਧਰ ਤੇ ਬੇਰੁਜ਼ਗਾਰੀ ਆ। ਪਹਿਲਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਅਸੀਂ ਵਿਦੇਸ਼ਾਂ 'ਚ ਜਾਵਾਂਗੇ ਤੇ ਉੱਥੇ ਜਾ ਕੇ ਅਸੀਂ ਆਪਣਾ ਮਸ- ਬੇਰੁਜ਼ਗਾਰੀ ਦਾ ਹੱਲ ਕਰਾਂਗੇ, ਪਰ ਹੁਣ ਉਧਰੋਂ ਦਰਵਾਜ਼ੇ ਬੰਦ ਹੋ ਰਹੇ ਆ। ਕੈਨੇਡਾ ਡੇਢ ਲੱਖ ਬੰਦੇ ਦਾ ਵਰਕ ਪਰਮਿਟ ਕੈਂਸਲ ਕਰ ਰਿਹਾ। ਅਮਰੀਕਾ ਨੇ ਇੱਕ ਜਹਾਜ਼ ਭਰ ਕੇ ਸਾਡਾ ਵਾਪਸ ਭੇਜਿਆ ਇੰਡੀਆ ਵੀ ਅਸੀਂ ਪ੍ਰਵਾਸੀ ਨਹੀਂ ਲ- ਰੱਖਣੇ ਹੋਰ। ਤਾਂ ਹੁਣ ਇੱਥੇ ਰੁਜ਼ਗਾਰ ਦੀ ਲੋੜ ਆ ਪੰਜਾਬ ਦੇ ਵਿੱਚ, ਉਹਦੇ ਕਰਕੇ ਹੁਣ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਨੇ, ਉਹਦੇ ਉੱਤੇ ਵੱਡੀ ਪੱਧਰ ਤੇ ਦੂਜੇ ਸੂਬਿਆਂ ਦੇ ਜਿਹੜੇ ਲੋਕ ਆ, ਉਹ ਕਾਬਜ਼ ਹੋ ਜਾਂਦੇ ਆ। ਉਹਦਾ ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਇਦਾਂ ਦਾ ਕੋਈ ਕਾਨੂੰਨ ਨਹੀਂ ਹੈ ਕਿ ਜਿਹੜਾ ਇਹ ਤੈਅ ਕਰੇ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਨੌਕਰੀ ਦੇ ਵਿੱਚ ਪਹਿਲ ਮਿਲਣੀ ਚਾਹੀਦੀ ਆ। ਸਾਡੇ ਗੁਆਂਢ 'ਚ ਹਰਿਆਣਾ, ਉਹਨੇ ਸਰਕਾਰੀ ਨੌਕਰੀਆਂ ਦੇ ਵਿੱਚ ਇਹ ਕਾਨੂੰਨ ਬਣਾਇਆ ਕਿ ਜਿਹੜੇ ਵੀ ਹਰਿਆਣਾ ਦੇ ਲੋਕ ਇੱਥੇ ਰਹਿੰਦੇ ਆ ਪੰਦਰਾਂ ਸਾਲ ਤੋਂ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵਿੱਚ ਪਚਾਸੀ ਪਰਸੈਂਟ ਦੀ ਰਿਜ਼ਰਵੇਸ਼ਨ, ਪੰਦਰਾਂ ਪਰਸੈਂਟ ਅਦਰ ਸਟੇਟ ਲਈ ਆ। ਕਰਨਾਟਕਾ ਨੇ ਵੀ ਇਹੀ ਬਣਾਇਆ, ਛੱਤੀਸਗੜ੍ਹ ਨੇ ਵੀ ਇਹੀ ਆ, ਤੇ ਕਰਨਾਟਕ ਔਰ ਹਰਿਆਣਾ ਨੇ ਤਾਂ ਅੱਗੇ ਜਾਂਦੇ ਹੋਏ ਪ੍ਰਾਈਵੇਟ ਨੌਕਰੀਆਂ 'ਚ ਵੀ ਇਹ ਕਾਨੂੰਨ ਬਣਾਤਾ। ਤਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਤੋਂ ਪਾਰਲੀਮੈਂਟ ਦੇ ਜੋ ਮੈਂਬਰ ਸੀ, ਉਦੋਂ ਇਹ ਮੰਗ ਕੀਤੀ ਕਿ ਇਹ ਕਾਨੂੰਨ ਬਣਨਾ ਚਾਹੀਦਾ।
ਉਹਨੇ ਬਕਾਇਦਾ ਅੰਕੜੇ ਦਿੱਤੇ ਬਿਜਲੀ ਬੋਰਡ ਦੀ ਭਰਤੀ ਦੇ ਵੀ ਇੰਨੇ ਪਰਸੈਂਟ ਭਰਤੀ ਦੂਜੇ ਸੂਬਿਆਂ ਦੀ ਹੈ, ਵੀ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਕਾਨੂੰਨ ਬਣਾਵਾਂਗੇ। ਇਸ ਕਰਕੇ ਅਸੀਂ ਹੁਣ ਇਹਨਾਂ ਨੂੰ ਯਾਦ ਕਰਾਉਣ ਆਏ ਆ ਜਿਮਨੀ ਚੋਣਾਂ 'ਚ ਕਿ ਤੁਸੀਂ ਉਹ ਕਾਨੂੰਨ ਦੀ ਮੰਗ ਕੀਤੀ ਸੀ, ਉਹ ਕਾਨੂੰਨ ਬਣਾਓ।
ਜੀ। ਅੱਛਾ ਬਾਈ, ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੇ ਇੱਕ ਪੇਪਰ ਆ ਜਿਹੜਾ ਪੰਜਾਬੀ ਦਾ, ਇਹ ਕਹਿੰਦੇ ਸੀਗੇ ਵੀ ਇਸ ਮੈਥਡ ਦੇ ਨਾਲ ਆ ਜਿਹੜਾ ਬਾਹਰਲੇ ਸੂਬਿਆਂ ਦੀਆਂ ਜੋ ਨੌਕਰੀਆਂ, ਬਾਹਰਲੇ ਸੂਬੇ ਦੇ ਲੋਕ ਆ ਜੋ ਨੌਕਰੀਆਂ ਲੈ ਰਹੇ ਹੈਗੇ ਆ, ਜੇਕਰ ਆਪਾਂ ਪੇਪਰ ਵਾਲਾ ਫਾਰਮੂਲਾ ਅਪਣਾਵਾਂਗੇ ਪੰਜਾਬੀ ਦੇ ਵਾਲਾ, ਉਹਦੇ ਨਾਲ ਰੋਕ ਪਊਗੀ, ਉਹਦੇ ਨਾਲ ਕੋਈ ਰੋਕਥਾਮ ਨਹੀਂ ਹੋਏਗੀ ਫਿਰ?
ਨਹੀਂ, ਉਹ ਪੰਜਾਬੀ ਦਾ ਜਿਹੜਾ ਪੇਪਰ ਆ ਉਹ ਮੁੱਢਲੇ ਗਿਆਨ ਦਾ ਪੇਪਰ ਆ, ਪੰਜਾਬੀ ਦਾ ਪੇਪਰ ਹੀ ਨਹੀਂ ਹੈ। ਤਾਂ ਮੁੱਢਲੇ ਗਿਆਨ 'ਚ ਕੀ ਆ, ਤੁਹਾਨੂੰ ਊੜਾ ਆੜਾ ਜੋੜਵੇਂ ਅੱਖਰ ਤੁਸੀਂ ਲਿਖਣੇ ਆ।
ਹੂੰ ਹੂੰ
ਉਹ ਬੰਦਾ ਸਿੱਖ ਕੇ ਉਹਦੇ ਵਿੱਚੋਂ ਵੀ ਇਹ ਰੱਖਿਆ ਵੀ ਪਾਸ ਹੋਣ ਜੋਗੇ ਨੰਬਰ, ਉਸ ਤੋਂ ਅੱਗੇ ਉਹ ਨੰਬਰ ਮੈਰਿਟ ਲਿਸਟ 'ਚ ਨਹੀਂ ਜੋੜੇ ਜਾਂਦੇ ਹੈਗੇ।
ਹੂੰ ਹੂੰ
ਪੰਜਾਬੀ ਦੇ ਵਿੱਚੋਂ ਮੁੱਢਲੇ ਗਿਆਨ ਦਾ ਪੇਪਰ ਤਾਂ ਬੰਦਾ ਦੇ ਦਿੰਦਾ।
ਹੂੰ
ਇੱਕ ਪਾਸੇ ਅਸੀਂ ਆ ਜਿਨ੍ਹਾਂ ਨੇ ਪੰਜਾਬੀ ਸਾਹਿਤ ਦਾ ਅਧਿਐਨ ਕੀਤਾ, ਪੰਜਾਬੀ ਕਲਚਰ ਦਾ ਅਧਿਐਨ ਕੀਤਾ, ਫਿਰ ਪੰਜਾਬੀ ਲੈਂਗੁਏਜ ਦਾ ਪੇਪਰ ਦਿੰਨੇ ਆ, ਸਾਡੇ ਆ ਰਿਹਾ ਅੱਸੀ ਨੰਬਰ, ਦੂਜੇ ਸੂਬੇ ਦਾ ਨੰਬਰ ਹੈ ਉਹਨੇ ਪਾਸ ਹੋਣ ਜੋਗੇ ਨੰਬਰ ਲੈ ਰਿਹਾ ਵੀਹ, ਤੇ ਦੋਨਾਂ ਦੇ ਨੰਬਰ ਮੈਰਿਟ ਲਿਸਟ ਵਿੱਚ ਜੋੜੇ ਨਹੀਂ ਜਾਂਦੇ।
ਹੂੰ ਹੂੰ ਹੂੰ
ਮਤਲਬ ਇਹ ਆ ਵੀ ਪੰਜਾਬੀ ਦੇ ਨੰਬਰ ਮੈਰਿਟ ਲਿਸਟ ਦੇ ਵਿੱਚ ਜੁੜਨੇ ਚਾਹੀਦੇ ਆ, ਤਾਂ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਨੌਕਰੀ ਮਿਲਣੀ ਆ।
ਜੀ। ਅੱਛਾ ਬਾਈ, ਰੁਜ਼ਗਾਰ ਦੇ ਵੀ ਦੇਖੀਏ ਤਾਂ ਆਪਾਂ ਵੱਖਰੇ ਵੱਖਰੇ ਸੈਕਟਰ ਹੈਗੇ ਆ। ਜੇਕਰ ਹੁਣ ਦੇਖੀਏ ਤਾਂ ਪ੍ਰਾਈਵੇਟਿਜ਼ਮ ਦੀ ਵਜ੍ਹਾ ਕਰਕੇ ਨੌਕਰੀਆਂ ਤਾਂ ਵੈਸੇ ਹੀ ਖਤਮ ਹੋ ਰਹੀਆਂ, ਮਹਿਕਮੇ ਜਦੋਂ ਖਤਮ ਹੋ ਰਹੇ ਹੈਗੇ ਆ। ਤੁਸੀਂ ਕਿਹੜੇ ਕਿਹੜੇ ਖੇਤਰ ਦੇ ਵਿੱਚ ਰੁਜ਼ਗਾਰ ਦੇਖਦੇ ਹੋ? ਤਾਂ ਕਿਉਂਕਿ ਰੈਜ਼ਰਵੇਸ਼ਨ ਦਾ ਹੀ ਫੇਰ ਫਾਇਦਾ ਹੋਊਗਾ ਜੇ ਬਈ ਅੱਗੇ ਵੈਕੈਂਸੀਆਂ ਹੋਣਗੀਆਂ। ਇਹਦੇ ਵਾਸਤੇ ਕੀ ਪ੍ਰੋਪਰ ਹੱਲ ਦੇਖਦੇ ਹੋ ਤੇ ਕਿਹੜੇ ਕਿਹੜੇ ਸੈਕਟਰਾਂ ਦੇ ਵਿੱਚ ਰੁਜ਼ਗਾਰ ਆ?
ਦੇਖੋ, ਹਜੇ ਵੀ ਪੰਜਾਬ ਦੇ ਅੰਦਰ ਕੁਝ ਪਬਲਿਕ ਸੈਕਟਰ ਬਚਿਆ ਹੋਇਆ, ਟੀਚਰ ਡਿਪਾਰਟਮੈਂਟ ਆ ਜਾਂ ਹੋਰ ਜਿਹੜੇ ਸਰਕਾਰੀ ਮਹਿਕਮੇ ਨੇ, ਪਟਵਾਰੀਆਂ ਦਾ ਜਾਂ ਕਿੰਨੇ ਵੀ ਮਹਿਕਮੇ ਆ, ਡੀਸੀ ਦਫ਼ਤਰ ਦੇ ਕਰਮਚਾਰੀਆਂ ਦਾ, ਉੱਥੇ ਜਿੰਨੀਆਂ ਵੀ ਭਰਤੀਆਂ ਹੁੰਦੀਆਂ ਨੇ, ਚਾਹੇ ਉਹ ਦਸ ਹਜ਼ਾਰ ਨੇ, ਪੰਜ ਹਜ਼ਾਰ ਨੇ, ਦੋ ਹਜ਼ਾਰ ਨੇ, ਪਰ ਜਿੰਨਾ ਵੀ ਹੈਗਾ ਉਹਦੇ ਵਿੱਚ ਸਾਨੂੰ ਤਾਂ ਪਹਿਲ ਮਿਲੇ ਨਾ, ਅਸੀਂ ਇੱਥੋਂ ਦੇ ਸੂਬੇ ਦੇ ਆ।
ਹੂੰ ਹੂੰ
ਨੌਕਰੀਆਂ ਘੱਟ ਵੱਧ ਤਾਂ ਦੂਜੇ ਨੰਬਰ ਦਾ ਸਵਾਲ ਆ। ਨੌਕਰੀਆਂ ਲਈ ਵੀ ਲੜ ਲਵਾਂਗੇ, ਜੇ ਕਾਨੂੰਨ ਬਣਾਉਣ ਲਈ ਲੜਦੇ ਆ ਤਾਂ ਨਵੀਆਂ ਨੌਕਰੀਆਂ ਪੈਦਾ ਕਰਨ ਲਈ ਵੀ ਲੜ ਲੜ ਲਵਾਂਗੇ। ਉੱਨੀ ਸੌ ਅਠੱਤਰ ਦੇ ਵਿੱਚ ਬੇਰੁਜ਼ਗਾਰ ਮਾਸਟਰਾਂ ਦਾ ਕਿੰਨਾ ਵੱਡਾ ਅੰਦੋਲਨ ਹੋਇਆ ਨੌਕਰੀਆਂ ਦੇ ਲਈ। ਹੁਣ ਵੀ ਬੇਰੁਜ਼ਗਾਰ ਜਿਹੜੇ ਅਧਿਆਪਕ ਨੇ ਉਹ ਗੰਭੀਰਪੁਰ ਧਰਨਾ ਲਾਈ ਬੈਠੇ ਆ, ਕਿੰਨੇ ਮੁੰਡੇ ਟੈਂਕੀਆਂ ਤੇ ਚੜ੍ਹੇ ਆ, ਟਾਵਰਾਂ ਤੇ ਚੜ੍ਹੇ, ਉਹਨਾਂ ਨੇ ਨਵੀਆਂ ਪੋਸਟਾਂ ਕਢਵਾਈਆਂ ਨੇ।
ਹੂੰ
ਇਸ ਕਰਕੇ ਨਵੀਆਂ ਨੌਕਰੀਆਂ ਵੀ ਪੈਦਾ ਕਰ ਲਾਂਗੇ ਜੇ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦੇ ਵਿੱਚ ਅਧਿਕਾਰ ਹੋਊ। ਪਰ ਨਵੀਆਂ ਨੌਕਰੀਆਂ ਦਾ ਫਾਇਦਾ ਕੀ, ਤੁਸੀਂ ਪੋਸਟਾਂ ਕਢਾਓ ਤੇ ਦੂਜੇ ਸੂਬੇ ਵਾਲੇ ਆ ਕੇ ਲੈ ਜਾਣ।
ਹੂੰ
ਪਹਿਲਾਂ ਕਾਨੂੰਨ ਬਣਨਾ ਜ਼ਰੂਰੀ ਆ, ਫਿਰ ਨਵੀਆਂ ਨੌਕਰੀਆਂ ਦੇ ਲਈ ਵੀ ਲੜਾਈ ਲੜਾਂਗੇ।
ਜੀ। ਅੱਛਾ, ਨੌਕਰੀਆਂ ਦੇ ਸੈਕਟਰ ਕਿਹੜੇ ਕਿਹੜੇ ਦੇਖਦੇ ਹੋ ਤੁਸੀਂ ਵੀ ਇਹਨਾਂ ਇਹਨਾਂ ਸੈਕਟਰਾਂ ਨੂੰ ਜੇ ਠੀਕ ਕਰ ਲਿਆ ਜਾਵੇ? ਜੋ ਮੰਨ ਲਓ ਵੀ ਪੰਜਾਬ ਦੇ ਵਿੱਚ ਵੱਡਾ ਖੇਤਰ ਆ ਜਿਹੜਾ ਉਹ ਖੇਤੀ ਸੈਕਟਰ ਹੈਗਾ, ਕਿਹੜੇ ਕਿਹੜੇ ਸੈਕਟਰ ਆ ਜਿਹੜੇ ਮੰਨਦੇ ਹੈਗੇ ਵੀ ਇਹਨਾਂ ਇਹਨਾਂ ਸੈਕਟਰਾਂ ਦੇ ਵਿੱਚ ਜਿਹੜੀਆਂ ਨੌਕਰੀਆਂ ਕ੍ਰੀਏਟ ਕੀਤੀਆਂ ਜਾ ਸਕਦੀਆਂ ਹੋਰ, ਕਿਉਂਕਿ ਗੱਲ ਨਾਲ ਨਾਲ ਆ ਜਿਹੜੀ ਬੇਰੁਜ਼ਗਾਰੀ ਨੂੰ ਖਤਮ ਕਰਨ ਦੀ।
ਦੇਖੋ, ਇਹ ਪੰਜਾਬ ਦੇ ਟੋਟਲੀ ਪੂਰੇ ਢਾਂਚੇ ਦੀ ਕਾਇਆ ਪਲਟ ਕਰਨ ਦਾ ਸਵਾਲ ਆ। ਹੁਣ ਜੇ ਤੁਸੀਂ ਖੇਤੀ ਮਾਡਲ ਦੀ ਗੱਲ ਕਰਦੇ ਹੋ, ਹਰੇ ਇਨਕਲਾਬ ਦੇ ਨਾਲ ਸਾਡੇ ਖੇਤੀ ਮਾਡਲ ਦੇ ਵਿੱਚ ਬਹੁਤ ਜ਼ਿਆਦਾ ਮਸ਼ੀਨੀਕਰਨ ਹੋ ਗਿਆ। ਉੱਥੇ ਜਿਹੜੀ ਲੇਬਰ ਦੀ ਘੱਟ ਖਪਤ ਹੁੰਦੀ ਆ, ਵੱਡੇ ਹਿੱਸੇ ਨੂੰ ਉੱਥੇ ਕੰਮ ਨਹੀਂ ਹੈਗਾ ਖੇਤਾਂ ਦੇ ਵਿੱਚ। ਖੇਤੀ ਮਾਡਲ ਬਦਲਣ ਦਾ ਸਵਾਲ ਆ, ਜਿਹੜੀ ਸਾਡੀ ਖੇਤੀ ਆ ਉਹਨੂੰ ਕਿਰਤਮੁਖੀ ਬਣਾਉਣ ਦਾ ਸਵਾਲ ਆ। ਪੰਜਾਬ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਉਹ ਫਸਲਾਂ ਉਗਾਉਣ ਦੀ ਲੋੜ ਆ ਜਿਹਦੇ ਨਾਲ ਸਾਡੀ ਕਿਰਤ ਸ਼ਕਤੀ ਵੀ ਉੱਥੇ ਖਪੇ ਤੇ ਪੰਜਾਬ ਦਾ ਵਾਤਾਵਰਨ, ਲੋਕਾਂ ਦੀ ਸਿਹਤ ਘੱਟ ਪੋਲਿਊਟ ਹੋਵੇ। ਇਹ ਪੂਰਾ ਜਦੋਂ ਖੇਤੀ ਮਾਡਲ ਬਦਲਾਂਗੇ ਤਾਂ ਉਹਦੇ ਨਾਲ ਐਗਰੋ ਵੇਸਟ ਇੰਡਸਟਰੀ ਦੀ ਲੋੜ ਆ। ਜੇ ਖੇਤੀਬਾੜੀ ਨਾਲ ਜੁੜੀ ਹੋਈ ਇੰਡਸਟਰੀ ਡਿਵੈਲਪ ਹੋਊ ਤਾਂ ਉੱਥੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਤੇ ਦੂਜਾ ਪਬਲਿਕ ਸੈਕਟਰ ਬਚਾਉਣ ਦੇ ਲਈ ਤੇ ਆਹ ਜਿਹੜਾ ਅਸੀਂ ਕਾਨੂੰਨ ਦੀ ਮੰਗ ਕਰਦੇ ਹਾਂ ਰਾਖਵਾਂਕਰਨ ਬਣਾਉਣ ਦੇ ਲਈ, ਜੇ ਆਪਾਂ ਇਹ ਕਾਮਯਾਬ ਹੋ ਜਾਂਦੇ ਤਿੰਨ ਚੀਜ਼ਾਂ ਦੇ ਵਿੱਚ ਤਾਂ ਪੰਜਾਬ ਦਾ ਭਵਿੱਖ ਬਿਹਤਰ ਹੋ ਸਕਦਾ।
ਜੀ। ਅੱਛਾ ਬਾਈ ਜੀ, ਹੁਣ ਤੀਕ ਕੋਈ ਇਸ ਤਰ੍ਹਾਂ ਦੀ ਸਰਵੇਖਣ ਸਾਹਮਣੇ ਆਇਆ ਹੈਗਾ ਵੀ ਜਿਹਦੇ ਨਾਲ ਇਹ ਪਤਾ ਲੱਗ ਸਕੇ ਕਿ ਬਾਹਰਲੇ ਸੂਬਿਆਂ ਦੇ ਇੰਨੇ ਕੁ ਨੌਜਵਾਨ ਆ, ਬਾਹਰਲੇ ਸੂਬਿਆਂ ਦੇ ਇੰਨੇ ਕੁ ਲੋਕ ਆ ਜਿਹੜੇ ਉਹ ਇੱਥੇ ਪਹੁੰਚੇ ਹੋਏ ਆ, ਇੱਥੇ ਨੌਕਰੀ ਕਰ ਰਹੇ ਹੈਗੇ ਆ?
ਇਦਾਂ ਦਾ ਸਿਰਫ ਔਰ ਸਿਰਫ ਭਗਵੰਤ ਮਾਨ ਸਾਹਿਬ ਨੇ ਜਿਹੜਾ ਸਰਵੇ ਕੀਤਾ, ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜਿਹੜੀ ਬਿਜਲੀ ਬੋਰਡ ਦੀ ਭਰਤੀ ਆ ਉਹਦੇ ਵਿੱਚ ਇਕਹੱਤਰ ਪਰਸੈਂਟ ਭਰਤੀ ਦੂਜੇ ਸੂਬਿਆਂ ਦੀ ਆ। ਇਸ ਤੋਂ ਬਿਨਾਂ ਕੋਈ ਸਰਵੇ ਨਹੀਂ, ਸਰਕਾਰ ਕੋਈ ਜਾਣਕਾਰੀ ਨਹੀਂ ਜਾਰੀ ਕਰ ਰਹੀ। ਅਸੀਂ ਵੀ ਅਜੇ ਮੰਗ ਕਰ ਰਹੇ ਹਾਂ ਕਿ ਦੂਜੇ ਸੂਬਿਆਂ ਦੀ ਘੱਟੋ ਘੱਟ ਗਿਣਤੀ ਤਾਂ ਦੱਸੋ ਨਾ, ਉਹਨਾਂ ਦੀ ਪਛਾਣ ਨਾ ਜਨਤਕ ਕਰੋ, ਗਿਣਤੀ ਤਾਂ ਦੱਸੋ ਵੀ ਇਹ ਸਾਡੇ ਪੰਜਾਬ 'ਚ ਦੂਜੇ ਸੂਬਿਆਂ ਦੇ ਕਿੰਨੇ ਲੋਕ ਨੇ। ਸਰਕਾਰ ਦੱਸ ਨਹੀਂ ਰਹੀ ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਗੱਲ ਬਾਹਰ ਆ ਗਈ ਆ ਤਾਂ ਪੰਜਾਬ ਦੇ ਲੋਕ ਇਸ ਮੰਗ ਦੇ ਉੱਤੇ ਜ਼ਿਆਦਾ ਬੋਲਣਗੇ।
ਜੀ। ਅੱਛਾ ਬਾਈ, ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹੈਗੇ ਆ ਕਿ ਜੋ ਪ੍ਰਵਾਸੀ ਮਜ਼ਦੂਰ ਆਉਂਦੇ ਹੈਗੇ ਇੱਧਰ ਸਾਡੇ ਪੰਜਾਬ ਦੇ ਵਿੱਚ, ਉਹਨਾਂ ਦੇ ਖਿਲਾਫ ਮੀਡੀਆ ਦੇ ਵਿੱਚ ਵੀ ਵੱਖਰੇ ਵੱਖਰੇ ਤਰ੍ਹਾਂ ਦਾ ਪ੍ਰਚਾਰ ਆ ਜਿਹੜਾ ਦੇਖਣ ਨੂੰ ਮਿਲਿਆ ਹੈਗਾ। ਜੇਕਰ ਪ੍ਰਵਾਸੀ ਇੱਧਰ ਪੱਕੇ ਤੌਰ ਦੇ ਉੱਤੇ ਆ ਕੇ ਰਹਿੰਦਾ ਹੈਗਾ ਤਾਂ ਉਹਦੇ ਬੱਚਿਆਂ ਨੇ ਪੜ੍ਹਨਾ ਹੈਗਾ, ਉਹ ਅਗਾਂਹ ਨੌਕਰੀ ਦੇ ਵਿੱਚ ਅਪਲਾਈ ਕਰਦੇ ਹੈਗੇ ਆ। ਕੋਈ ਉਸ ਵਾਸਤੇ ਵੀ ਕੋਈ ਆਪਣੀ ਜਥੇਬੰਦੀ ਵੱਲੋਂ ਡਿਮਾਂਡ ਰੱਖ ਰਹੇ ਹੋ ਵੀ ਇਸ ਦੇ ਉੱਤੇ ਵਿਸ਼ੇਸ਼ ਤਰ੍ਹਾਂ ਦੀ ਆਹ ਪ੍ਰੋਵੀਜ਼ਨ ਹੋਵੇ ਵੀ ਇੰਨੇ ਸਾਲ ਉਹ ਰਹਿੰਦਾ ਹੋਵੇ ਇਸ ਪੰਜਾਬ ਦੇ ਵਿੱਚ?
ਜਦੋਂ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਜਾਂਦੇ ਹੋ, ਕਿਸੇ ਵੀ ਸੂਬੇ ਦੇ ਵਿੱਚ ਜਾਂਦੇ ਹੋ, ਤਾਂ ਉੱਥੋਂ ਦੇ ਕੁਝ ਨਿਯਮ ਔਰ ਸ਼ਰਤਾਂ ਹੁੰਦੀਆਂ ਨੇ। ਅਸੀਂ ਕੈਨੇਡਾ ਜਾਂਦੇ ਹਾਂ, ਉਹਨਾਂ ਦੀਆਂ ਇੱਕ ਸ਼ਰਤਾਂ ਨੇ ਕਿ ਤੁਸੀਂ ਪਹਿਲਾਂ ਆਈਲੈਟਸ ਕਰੋ, ਇੰਨੇ ਬੈਂਡ ਲੈ ਕੇ ਆਓ, ਇੰਨੇ ਸਾਲ ਰਹੋ, ਫਿਰ ਪੀਆਰ ਦੇਵਾਂਗੇ, ਇੰਨੇ ਸਾਲ ਬਾਅਦ ਸਿਟੀਜ਼ਨਸ਼ਿਪ ਦੇਵਾਂਗੇ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਦੋਂ ਪੰਜਾਬ ਦੇ ਅੰਦਰ ਕੋਈ ਬੰਦਾ ਆਉਂਦਾ ਤਾਂ ਉਹ ਜਿਹੜੀਆਂ ਸਾਡੀਆਂ ਕੁਝ ਸ਼ਰਤਾਂ ਨੇ ਵੀ ਘੱਟੋ ਘੱਟ ਦਸ ਸਾਲ ਪੰਜਾਬ ਦੇ ਵਿੱਚ ਰਹਿੰਦਾ ਹੋਵੇ ਤੇ ਉਹ ਪੰਜਾਬੀ ਭਾਸ਼ਾ ਨੂੰ ਅਪਣਾਵੇ, ਉਹ ਸਾਡੇ ਕਲਚਰ ਨੂੰ ਪੰਜਾਬ ਦੇ ਵਿੱਚ ਟੈਕਸ ਦੇਵੇ। ਇਸ ਕਰਕੇ ਜੇ ਉਹ ਬੰਦਾ ਆਉਂਦਾ ਤਾਂ ਸਾਡਾ ਕਿਸੇ ਨਾਲ ਕੋਈ ਵਿਰੋਧ ਥੋੜ੍ਹਾ ਆ। ਸਾਡੇ ਬੰਦੇ ਵੀ ਵਿਦੇਸ਼ਾਂ 'ਚ ਗਏ ਨੇ, ਪਰ ਉਹ ਇੱਕ ਸ਼ਰਤਾਂ ਦੇ ਤਹਿਤ ਗਏ ਆ। ਅਸੀਂ ਵੀ ਹੁਣ ਜੇ ਤੁਹਾਨੂੰ ਉਦਾਹਰਨ ਦੇ ਤੌਰ ਤੇ ਮੈਂ ਦੱਸਾਂ, ਸਾਡੇ ਦੇਸ਼ ਦੇ ਅੰਦਰ ਆਟੋਨਮਸ ਡਿਸਟ੍ਰਿਕਟ ਕੌਂਸਲਾਂ ਬਣੀਆਂ ਨੇ ਸੰਵਿਧਾਨ ਦੇ ਅਕੋਰਡਿੰਗ ਆ, ਸੰਵਿਧਾਨ ਦੇ ਛੇਵੇਂ ਸ਼ਡਿਊਲ ਦੇ ਤਹਿਤ ਉਹ ਦਸ ਸਾਡੇ ਦੇਸ਼ ਦੇ ਵਿੱਚ ਡਿਸਟ੍ਰਿਕਟ ਕੌਂਸਲਾਂ ਬਣੀਆਂ ਨੇ ਆਟੋਨਮਸ। ਉੱਥੇ ਪਾਰਲੀਮੈਂਟ ਦਾ ਬਣਾਇਆ ਹੋਇਆ ਕਾਨੂੰਨ ਵੀ ਲਾਗੂ ਨਹੀਂ ਹੁੰਦਾ।
ਇਹ ਆਟੋਨਮੀ ਆ। ਅਸੀਂ ਆਪਣੇ ਸੂਬੇ ਨੂੰ ਆਟੋਨਮੀ ਮੰਗ ਰਹੇ ਹਾਂ, ਖੁਦ ਮੁਖਤਿਆਰੀ, ਵੀ ਸਾਡੇ ਸੂਬੇ ਦੇ ਫੈਸਲੇ ਕਰਨ ਦਾ ਅਧਿਕਾਰ ਸਾਨੂੰ ਦਿੱਤਾ ਜਾਵੇ। ਕੋਈ ਫਿਰ ਆਊਗਾ, ਜੇ ਉਹ ਸ਼ਰਤਾਂ ਤੈਅ ਕਰਾਂਗੇ, ਉਹਦੇ ਤਹਿਤ ਆ ਜਾਵੇ, ਸਾਨੂੰ ਕੀ ਇਤਰਾਜ਼ ਆ?
ਜੀ ਸਰ, ਸੰਘਾਤਮਕ ਢਾਂਚਾ ਤਾਂ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਕਿ ਲਗਾਤਾਰ ਖੋਰੂ ਬੋਰੂ ਕੀਤਾ ਜਾ ਰਿਹਾ ਹੈਗਾ, ਡੈਮਾਂ ਦੇ ਉੱਤੇ ਕੇਂਦਰ ਨੇ ਕਬਜ਼ਾ ਕਰ ਲਿਆ, ਐਜੂਕੇਸ਼ਨ ਖੇਤਰ ਦੇ ਉੱਤੇ ਕਬਜ਼ਾ ਕਰ ਲਿਆ। ਅਜਿਹੇ ਵਿੱਚ ਸਿਰਫ ਪੰਜਾਬ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਨਾ ਹੋ ਕੇ ਤੁਹਾਨੂੰ ਨਹੀਂ ਲੱਗਦਾ ਸੈਂਟਰ ਸਰਕਾਰ ਤੋਂ ਵੀ ਇਹ ਉਹਨਾਂ ਦੇ ਖਿਲਾਫ ਵੀ ਆ ਜਿਹੜਾ ਲੜਾਈ ਵਿੱਢਣ ਦੀ ਜ਼ਰੂਰਤ ਆ?
ਸਾਡਾ ਪ੍ਰੋਟੈਸਟ ਦੋਨਾਂ ਸਰਕਾਰਾਂ ਦੇ ਖਿਲਾਫ ਆ, ਕੇਂਦਰ ਖਿਲਾਫ ਵੀ, ਪੰਜਾਬ ਸਰਕਾਰ ਵੀ। ਕੇਂਦਰ ਨੇ ਸੂਬਿਆਂ ਦੇ ਅਧਿਕਾਰ ਖੋਏ ਨੇ, ਪਰ ਪੰਜਾਬ ਸਰਕਾਰ ਉਹਦੇ ਖਿਲਾਫ ਬੋਲ ਨਹੀਂ ਰਹੀ, ਉਲਟਾ ਉਹਨਾਂ ਦੀ ਝੋਲੀ 'ਚ ਬੈਠੀ ਹੈ ਇਸ ਮਾਮਲੇ ਉੱਤੇ। ਕਿਹੜੇ ਮਾਮਲੇ ਤੇ ਪ੍ਰੋਟੈਸਟ ਕਰ ਰਹੇ ਨੇ? ਧਾਰਾ ਤਿੰਨ ਸੌ ਸੱਤਰ ਕਸ਼ਮੀਰ ਦੀ ਤੋੜੀ, ਆਮ ਆਦਮੀ ਪਾਰਟੀ ਨੇ ਸਪੋਰਟ ਕੀਤੀ ਆ। ਸਾਡੇ ਪੰਜਾਬ ਦਾ ਪਾਣੀ ਖੋਲਿਆ, ਡੈਮਾਂ ਦਾ ਕੰਟਰੋਲ ਖੋਲਿਆ, ਪੰਜਾਬ ਸਰਕਾਰ ਨੇ ਕੀ ਕੀਤਾ ਇਸ ਮਾਮਲੇ ਤੇ? ਤਾਂ ਇਹਨਾਂ ਦੇ ਖਿਲਾਫ ਹੀ ਪ੍ਰੋਟੈਸਟ ਬਣਦਾ ਨਾ। ਕੇਂਦਰ ਤੁਹਾਡੇ ਨਾਲ ਧੱਕਾ ਕਰ ਰਿਹਾ, ਤੁਸੀਂ ਕਿਉਂ ਨਹੀਂ ਲੜ ਰਹੇ ਉਹਦੇ ਖਿਲਾਫ ਸਿਆਸੀ ਲੜਾਈ? ਇਹ ਪੰਜਾਬ ਸਰਕਾਰ ਦਾ ਫਰਜ਼ ਆ ਨਾ, ਮੁੱਖ ਮੰਤਰੀ ਭਗਵੰਤ ਮਾਨ ਆ ਪੰਜਾਬ ਦਾ ਮੁਖੀ, ਉਹਦਾ ਫਰਜ਼ ਬਣਦਾ ਕੇਂਦਰ ਦੇ ਖਿਲਾਫ ਸਿਆਸੀ ਲੜਾਈ ਲੜਨ ਦਾ, ਜਦੋਂ ਸੂਬਿਆਂ ਦੇ ਅਧਿਕਾਰ ਖੋਹੰਦੀ ਆ ਸਰਕਾਰ। ਪਰ ਸਾਡੀ ਸਰਕਾਰ ਫੇਲ ਹੈ ਇਸ ਮਾਮਲੇ ਤੇ, ਤਾਂ ਕਰਕੇ ਸਾਨੂੰ ਲੜਨਾ ਪੈ ਰਿਹਾ।
ਧੰਨਵਾਦ।